ਇਹ ਘਰੇ ਆਈ ਆ ਤਾਂ ਮੇਰੀਆਂ ਤਰੱਕੀਆਂ ਦੇ ਰਾਹ ਖੁੱਲ੍ਹ ਗਏ, ਕੀ ਪਤਾ ਇਹਨਾਂ ਦਾ ਬੇਟਾ ਘਰੇ ਆਇਆ ਤਾਂ ਸਾਡੀਆਂ ਤਰੱਕੀਆਂ ਦੇ ਰਾਹ ਖੁੱਲ੍ਹ ਗਏ।
ਹੁੰਦੀ ਸੀਗੀ, ਪੈਂਟ ਸ਼ਰਟ ਪਾ ਕੇ ਜਾਣਾ ਪੈਂਦਾ ਸੀਗਾ। ਜਦੋਂ ਮੈਂ ਫਸਟ ਡੇ ਪਾ ਕੇ ਨਿਕਲੀ ਨਾ, ਤੇ ਸਾਡੇ ਸਾਹਮਣੇ ਘਰ ਦੀ ਇੱਕ ਲੇਡੀ ਸੀਗੇ, ਉਹ ਖੜੀ ਸੀਗੀ ਬਾਹਰ। ਉਹ ਬਾਅਦ ਦੇ ਵਿੱਚ ਨਾ ਪਿੱਛੇ ਗੱਲਾਂ ਕਰਨ ਲੱਗ ਗਈ। ਮੈਂ ਉੱਥੋਂ ਹੌਲੀ ਹੌਲੀ ਜਾ ਰਹੀ ਸੀਗੀ। ਕਹਿੰਦੀ, ਲੈ ਹੁਣ, ਕਹਿੰਦੀ, ਹੋਰ ਪਰ ਨਿਕਲਿਆ ਏ, ਹੁਣ ਤਾਂ ਪੈਂਟ ਸ਼ਰਟ ਪਾ ਕੇ ਜਾਇਆ ਕਰੂਗੀ ਕੰਮ 'ਤੇ।
ਤੁਸੀਂ ਉਹ ਚੀਜ਼ ਛੱਡ ਕੇ ਆਪਣੀ ਵਾਈਫ ਨੂੰ ਤੁਸੀਂ ਐਜ਼ ਆ ਇੱਕ ਦੋਸਤ ਦੀ ਤਰ੍ਹਾਂ ਤੁਸੀਂ ਟਰੀਟ ਕਰਨ ਲੱਗ ਗਏ ਨਾ, ਤੁਹਾਡੇ ਘਰ ਦਾ ਮਾਹੌਲ ਟੋਟਲੀ ਚੇਂਜ ਹੋ ਜਾਣਾ। ਤੁਸੀਂ
ਮੈਂ ਸਮਝਦੀ ਹਾਂ ਕੋਈ ਕੁੜੀਆਂ ਮੇਰੀ ਜਗ੍ਹਾ 'ਤੇ ਵੀ ਹੋਣਗੀਆਂ ਬਹੁਤ ਸਾਰੀਆਂ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਹਿੰਮਤ ਨਾ ਹਾਰੋ, ਠੋਕ ਕੇ ਜਵਾਬ ਦਿਓ ਅਗਰ ਕੋਈ ਕੁਝ ਕਹਿੰਦਾ ਤਾਂ, ਕਿਉਂਕਿ ਅਸੀਂ ਗਲਤ ਨਹੀਂ ਹੈਗੇ ਗੇ। ਅਗਰ ਹੋ ਗਿਆ ਯਾਰ, ਜੋ ਪਾਸਟ 'ਚ ਸੀਗਾ ਹੋ ਗਿਆ।
ਗਰਲਸ ਇਦਾਂ ਦੀ ਚੀਜ਼ ਹੁੰਦੀ ਹੈ, ਘਰ ਦਾ ਮਾਹੌਲ ਚੇਂਜ ਕਰ ਦਿੰਦੀਆਂ ਨੇ। ਉਹ ਚੀਜ਼ ਦੀ ਕਮੀ ਸੀ ਜਿਹੜੀ ਇਹਨਾਂ ਦੇ ਆਉਣ ਨਾਲ ਪੂਰੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਇੰਟਰਵਿਊ ਬਹੁਤ ਜ਼ਰੂਰੀ ਫੀਲ ਹੋਈ ਕਿ ਕਰਨੀ ਚਾਹੀਦੀ ਹੈ। ਸ਼ਾਇਦ ਕਈਆਂ ਦੇ ਰਿਲੇਸ਼ਨ ਠੀਕ ਹੋ ਜਾਣ ਜਾਂ ਫਿਰ ਕਈਆਂ ਦੀ ਮੈਂਟੈਲਿਟੀ ਹੁੰਦੀ ਹੈ ਨਾ ਕਿ ਯਾਰ ਉਹ ਤਾਂ ਤਲਾਕਸ਼ੁਦਾ ਵਾ, ਉਹਨਾਂ ਕੀ, ਜਾਂ ਫਿਰ ਉਹਨੂੰ ਬੜੀ ਗਲਤ ਨਿਗਾਹ ਨਾਲ ਦੇਖਿਆ ਜਾਂਦਾ ਹੈ, ਇੱਦਾਂ ਸਮਝਿਆ ਜਾਂਦਾ ਜਿਵੇਂ ਉਹ ਇਨਸਾਨ ਦਾ ਦਿਲ ਹੀ ਨਹੀਂ ਹੈਗਾ। ਤਾਂ ਇੱਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਨੇ। ਇੱਕ ਕਪਲ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿਹੜੇ ਇੱਕ ਐਗਜ਼ਾਮਪਲ ਲੈ ਕੇ ਸਾਹਮਣੇ ਆਏ ਨੇ। ਦੋਹੇ ਜਣੇ ਜਿਨ੍ਹਾਂ ਦਾ ਡਿਵੋਰਸ ਹੋਇਆ ਸੀ ਆਪਣੀ ਪਾਸਟ ਲਾਈਫ ਨੂੰ ਲੈ ਕੇ, ਤੇ ਹੁਣ ਉਹਨਾਂ ਦੋਨਾਂ ਦਾ ਵਿਆਹ ਹੋਇਆ ਔਰ ਦੋਨੋਂ ਹੀ ਜਿੱਦਾਂ ਡਿਵੋਰਸ ਸੀਗੇ, ਮਤਲਬ ਡਿਵੋਰਸ ਹੋਇਆ ਸੀਗਾ ਤੇ ਦੋਨੋਂ ਹੀ ਮੈਂਟਲੀ ਉਸ ਤਰੀਕੇ ਨਾਲ ਪ੍ਰਿਪੇਅਰ ਨਹੀਂ ਸੀਗੇ ਕਿ ਹਨਾ ਅੱਗੇ ਜਾ ਕੇ ਵਿਆਹ ਕਰਵਾਇਆ ਜਾਏ, ਪਰ ਨਹੀਂ, ਇੱਥੇ ਤੱਕ ਪਹੁੰਚੇ ਨੇ। ਉਹਦੀ ਕਹਾਣੀ ਕੀ ਹੈ ਉਹ ਜਾਣਦੇ ਹਾਂ। ਤੇ ਖਾਸ ਕਰਕੇ ਭਾਬੀ ਜੀ ਜਿਨ੍ਹਾਂ ਨੇ ਬਹੁਤ ਕੁਝ ਸਹਿਣ ਕੀਤਾ ਇੱਕ ਲੇਡੀ ਹੋਣ ਦੇ ਨਾਤੇ, ਉਹਨਾਂ ਨੂੰ ਮੁੰਡੇ ਜਾਂ ਫਿਰ ਉਹਨਾਂ ਨੂੰ ਕੀ ਕੁਝ ਕਿਹਾ ਜਾਂਦਾ ਸੀ ਰਿਸ਼ਤੇਦਾਰਾਂ ਵੱਲੋਂ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਸਿਹਤਾਂ ਵਧੀਆ?
ਬਹੁਤ ਵਧੀਆ।
ਭਾਬੀ ਜੀ, ਜਿਵੇਂ ਤੁਹਾਡੇ ਤੋਂ ਪਹਿਲਾਂ ਸਵਾਲ ਰਹੇਗਾ ਕਿ ਤੁਸੀਂ ਅੱਜ ਬੜੇ ਪਿਆਰੇ ਲੱਗ ਰਹੇ ਹੋ, ਮੁਸਕਾਨ ਹੈ ਚਿਹਰੇ 'ਚ, ਹੈ ਨਾ, ਖੁਸ਼ੀ ਹੈਗੀ ਹੈ, ਉਹ ਉਹਨਾਂ ਦੀ ਬਦੌਲਤ ਹੈ ਨਾ। ਤੇ ਜੋ ਪਿੱਛੇ ਹੋਇਆ ਉਹਨੇ ਬੜਾ ਮਾਯੂਸ ਵੀ ਕੀਤਾ ਹੋਣਾ, ਇੱਕ ਵਾਰ ਉਮੀਦਾਂ ਵੀ ਤੋੜੀਆਂ ਹੋਣੀਆਂ, ਕੀ ਕੁਝ ਫੇਸ ਕੀਤਾ ਫਿਰ ਤੁਸੀਂ?
ਜਿਸ ਟਾਈਮ ਮੈਂ ਮਤਲਬ ਆਈ ਸੀਗੀ ਆਪਣੇ ਮਾਇਕੇ, ਆਪਣੇ ਇਨ-ਲਾਜ਼ ਤੋਂ ਉੱਧਰੋਂ, ਉਸ ਟਾਈਮ 'ਤੇ ਨਾ ਇੱਕ ਇੱਕ ਕੁੜੀ ਪੂਰੀ ਟੁੱਟ ਚੁੱਕੀ ਹੁੰਦੀ ਹੈ ਜਦੋਂ ਉਹਦੇ ਨਾਲ ਇੱਦਾਂ ਦੀ। ਇੱਕ ਮੇਰੇ ਕੋਲ ਮੇਰਾ ਬੇਟਾ ਸੀਗਾ, ਛੋਟਾ ਸੀਗਾ ਉਸ ਟਾਈਮ 'ਤੇ। ਔਰ ਉਸ ਟਾਈਮ ਕੀ ਸੀਗਾ ਕਿ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਸੀਗੇ ਕਿ ਘਰ ਬੈਠ ਕੇ ਹੀ ਗੁਜ਼ਾਰਾ ਹੋ ਜਾਏ। ਔਰ ਘਰਦਿਆਂ ਨੇ ਪਹਿਲਾਂ ਪੇਰੈਂਟਸ ਨਾ ਜਿਵੇਂ ਕੁੜੀਆਂ ਨੂੰ ਘਰ 'ਚ ਹੀ ਰੱਖਦੇ ਨੇ, ਆਪਾਂ ਕਦੇ ਬਾਹਰ ਹੀ ਨਹੀਂ ਨਿਕਲੇ, ਆਪਾਂ ਨੂੰ ਕੁਛ ਨਹੀਂ ਨੌਲੇਜ ਹੁੰਦੀ ਦੁਨੀਆਂਦਾਰੀ ਦੀ। ਇੱਕਦਮ ਮੈਨੂੰ ਬਾਹਰ ਜੋਬ ਕਰਨ ਲਈ ਨਿਕਲਣਾ ਪਿਆ, ਕਿਉਂਕਿ ਜਿਸ ਟਾਈਮ ਮੇਰੇ ਕੇਸ ਚੱਲ ਰਹੇ ਸੀਗੇ ਤਾਂ ਉਸ ਟਾਈਮ ਜਿਵੇਂ ਲੇਡੀਜ਼ ਪਿੰਡ ਦੀਆਂ ਆ ਜਾਂਦੀਆਂ ਸੀਗੀਆਂ, ਅਸੀਂ ਪਿੰਡ ਦੇ ਵਿੱਚ ਰਹਿੰਦੇ ਸੀਗੇ, ਲੇਡੀਜ਼ ਆਉਂਦੀਆਂ ਸੀਗੀਆਂ, ਉਹਨਾਂ ਨੇ ਆ ਕੇ ਨਾ ਸਿੱਧਾ ਹੀ ਪੁੱਛਣਾ, ਕੀ ਬਣਿਆ ਤੇਰਾ, ਕੀ ਕਹਿੰਦੇ ਨੇ, ਕਦੋਂ ਜਾਣਾ ਤੂੰ, ਇੱਦਾਂ ਦੇ ਕੁਐਸਚਨ ਕਰਦੇ ਸੀਗੇ ਅਤੇ ਮਾਇੰਡ ਨਾ ਅਪਸੈਟ ਹੋ ਜਾਂਦਾ ਸੀਗਾ ਕਿ ਯਾਰ, ਅਤੇ ਉਸ ਟਾਈਮ ਕਈ ਵਾਰੀ ਤਾਂ ਇੱਦਾਂ ਮਨ ਕਰਦਾ ਸੀ ਕਿ ਸੁਸਾਈਡ ਕਰ ਲਓ, ਕਿਹਨੂੰ ਕਿਹਨੂੰ ਕੀ ਕੀ ਜਵਾਬ ਦੇਵਾਂਗੇ, ਹੈ ਨਾ। ਬਟ ਫਿਰ ਮਜਬੂਰੀ ਘਰ ਦੀ ਕਰਕੇ, ਬੱਚੇ ਦੇ ਕਰਕੇ ਮੈਨੂੰ ਜੋਬ ਲਈ ਨਿਕਲਣਾ ਪਿਆ। ਜਦੋਂ ਮੈਂ ਜੋਬ 'ਤੇ ਵੀ ਆਈ, ਉੱਥੇ ਵੀ ਪੂਰਾ ਨੈਗੇਟਿਵ ਮਾਹੌਲ ਹੁੰਦਾ ਸੀਗਾ, ਕਿਉਂਕਿ ਜਿਹਨੂੰ ਜਿਹਨੂੰ ਪਤਾ, ਸਭ ਨੂੰ ਪਤਾ ਹੁੰਦਾ ਸੀਗਾ ਕਿ, ਕਿਉਂਕਿ ਸਾਰੇ ਪੁੱਛਦੇ ਸੀ ਤੁਹਾਡੇ ਹਸਬੈਂਡ ਕੀ ਕਰਦੇ ਆ, ਇੱਦਾਂ ਦੱਸਣਾ ਪੈਂਦਾ ਸੀ ਕਿ ਮੇਰੇ ਕੇਸ ਚੱਲ ਰਹੇ ਆ, ਮੇਰਾ ਡਾਈਵੋਰਸ ਹੋ ਜਾਣਾ। ਤਾਂ ਉਸ ਟਾਈਮ ਨਾ ਜਿਹੜੇ ਤਾਂ ਲੜਕੇ ਹੁੰਦੇ ਸੀਗੇ, ਮੋਸਟਲੀ ਮੈਂ ਕਹਿੰਦੀ ਹਾਂ 100 ਦੇ ਵਿੱਚੋਂ 90 ਕਹਿ ਲਓ, 90% ਲੋਕ ਤਾਂ ਤੁਹਾਨੂੰ ਗੰਦੀ ਨਜ਼ਰ ਨਾਲ ਹੀ ਦੇਖਦੇ ਆ ਕਿ ਇਹ ਸਿੰਗਲ ਹੈਗੇ ਆ, ਇਹਨੂੰ ਜੋ ਮਰਜ਼ੀ ਕਮੈਂਟ ਪਾਸ ਕਰਕੇ ਚਲੇ ਜਾਓ, ਕੁਛ ਵੀ ਕਹਿ ਦਿਓ, ਇਹਨੇ ਕਿਹੜਾ ਕੁਛ ਕਹਿਣਾ। ਕਿਉਂਕਿ ਇੱਕ ਹਾਲਾਤ ਉਹੋ ਜਿਹੇ ਹੁੰਦੇ ਸੀਗੇ ਕਿ ਜੋਬ ਦੀ ਲੋੜ ਹੁੰਦੀ ਸੀਗੀ। ਪਰ ਮੈਨੂੰ ਇਹ ਹੁੰਦਾ ਸੀਗਾ ਕਿ ਮੈਂ ਜੋਬ ਕਰਨੀ ਹੈ, ਬਟ ਮੈਂ ਇੱਦਾਂ ਨਹੀਂ ਕਰਨੀ ਕਿ ਮੈਂ ਕਿਸੇ ਦੀਆਂ ਗੱਲਾਂ ਸੁਣ ਕੇ ਜੋਬ ਕਰੂੰਗੀ। ਠੀਕ ਹੈ, ਅਸੀਂ ਮਿਹਨਤ ਕਰਦੇ ਹਾਂ, ਬਟ ਅਸੀਂ ਆਪਣੇ ਆਪ ਨੂੰ ਨਹੀਂ ਵੇਚ ਰਹੇ ਇੱਥੇ। ਅਸੀਂ ਜੋ ਕਰ ਰਹੇ ਹਾਂ ਆਪਣੇ ਬੱਚੇ ਲਈ ਕਰ ਰਹੇ ਹਾਂ।
ਸੁਣਾ ਦਿੰਦੇ ਸੀ ਤੁਸੀਂ?
ਮੈਂ ਸੁਣਾ ਦਿੰਦੀ ਸੀਗੀ, ਮੈਂ ਨਹੀਂ ਸੁਣੀ ਕਿਸੇ ਦੀ ਵੀ ਇਸ ਚੀਜ਼ ਦੇ ਲਈ। ਠੀਕ ਹੈ ਯਾਰ, ਕੋਈ ਵੱਡੀ ਗੱਲ ਨਹੀਂ ਹੈ। ਲੋਕ ਇੰਨਾ ਹਊਆ ਬਣਾਉਂਦੇ ਆ ਕਿ ਡਿਵੋਰਸ ਹੋ ਗਿਆ। ਅਗਰ ਦੋ ਬੰਦਿਆਂ ਦੀ ਨਹੀਂ ਨਿਭ ਰਹੀ ਨਾ, ਤਾਂ ਡਿਵੋਰਸ ਲੈਣਾ ਬਹੁਤ ਵਧੀਆ ਡਿਸੀਜ਼ਨ ਹੈ। ਅੱਜ ਦੇ ਟਾਈਮ 'ਤੇ ਕੁੜੀਆਂ ਸੁਸਾਈਡ ਕਰ ਜਾਂਦੀਆਂ ਜਾਂ ਮੁੰਡਾ ਸੁਸਾਈਡ ਕਰ ਜਾਂਦਾ, ਉਸ ਤੋਂ ਤਾਂ ਬੈਟਰ ਹੈ ਨਾ ਕਿ ਅਲੱਗ ਹੋ ਜਾਓ, ਆਪਣੀ ਲਾਈਫ ਨੂੰ ਜੀਓ। ਪਰ ਸਟਰਗਲ ਹੁੰਦਾ ਆ, ਮੈਂ ਸਮਝਦੀ ਹਾਂ ਕੋਈ ਕੁੜੀਆਂ ਮੇਰੀ ਜਗ੍ਹਾ 'ਤੇ ਵੀ ਹੋਣਗੀਆਂ ਬਹੁਤ ਸਾਰੀਆਂ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਹਿੰਮਤ ਨਾ ਹਾਰੋ, ਠੋਕ ਕੇ ਜਵਾਬ ਦਿਓ ਅਗਰ ਕੋਈ ਕੁਛ ਕਹਿੰਦਾ ਤਾਂ, ਕਿਉਂਕਿ ਅਸੀਂ ਗਲਤ ਨਹੀਂ ਹੈਗੇ ਗੇ। ਅਗਰ ਹੋ ਗਿਆ ਯਾਰ, ਜੋ ਪਾਸਟ 'ਚ ਸੀਗਾ ਹੋ ਗਿਆ, ਹੁਣ ਅਸੀਂ ਆਪਣੇ ਬੱਚੇ ਲਈ, ਅਸੀਂ ਆਪਣੇ ਖੁਦ ਦੇ ਲਈ ਆਪਣੀ ਜ਼ਿੰਦਗੀ ਨੂੰ, ਫਿਊਚਰ ਤਾਂ ਆਪਣਾ ਸਵਾਰਨਾ ਹੈ ਨਾ। ਅਸੀਂ ਹੁਣ ਜੋਬ ਕਰਾਂਗੇ, ਕਿੱਦਾਂ ਵੀ ਕਰਾਂਗੇ, ਕਿਉਂਕਿ ਮੈਂ ਜਿੱਥੇ ਜੋਬ ਕਰਦੀ ਸੀਗੀ ਨਾ, ਉੱਥੇ 11 ਮੁੰਡੇ ਸੀਗੇ, ਮੈਂ ਇਕੱਲੀ ਕੁੜੀ ਹੁੰਦੀ ਸੀਗੀ, ਪਰ ਮੈਂ ਪੂਰੀ ਡਟ ਕੇ ਜੋਬ ਕੀਤੀ ਹੈ। ਕੋਈ ਕਹਿ ਦੇਵੇ, ਕਿਸੇ ਦੀ ਹਿੰਮਤ ਨਹੀਂ ਸੀਗੀ ਕੋਈ ਕੁਛ ਬੋਲ ਕੇ ਚਲਾ ਜਾਏ। ਸਭ ਨੂੰ ਨੇਚਰ ਦਾ ਪਤਾ ਸੀਗਾ, ਕਿਉਂਕਿ ਇਹ ਵੀ ਕੁੜੀ ਦੇ ਹੱਥ ਵਿੱਚ ਵੀ ਹੁੰਦਾ ਆ ਕਿ ਅਸੀਂ ਆਪਾਂ ਕਿੱਦਾਂ ਆਪਣਾ ਨੇਚਰ ਰੱਖਣਾ ਆ। ਅਗਰ ਆਪਾਂ ਉਹਨਾਂ ਦੇ ਨਾਲ ਉੱਦਾਂ ਹੀ ਫਰੈਂਡਲੀ ਫਰੈਂਡਲੀ ਵੀ ਰਹੋ, ਬਟ ਥੋੜ੍ਹਾ ਲਿਮਿਟ ਦੇ ਵਿੱਚ।
ਮਤਲਬ ਲੋਕ ਇਹ ਤਾਂ ਤੁਹਾਨੂੰ ਕੀ ਕਹਿੰਦੇ ਕਿ ਜਦੋਂ ਤੁਸੀਂ ਹਨਾ ਇੰਨਾ ਦੁੱਖ ਸਹਿਣ ਕਰਕੇ ਘਰੋਂ ਬਾਹਰ ਪੈਰ ਪੁੱਟਿਆ ਤੇ ਕੰਮ ਕਰਨ ਨਿਕਲੇ ਕਿ ਯਾਰ ਕੁੜੀ 'ਚ ਹਿੰਮਤ ਹੈ, ਦੇਖੋ ਕਿੰਨਾ ਵੱਡਾ ਜਿਗਰਾ, ਇਹ ਤਾਂ ਕਿਸੇ ਨੇ ਨਹੀਂ ਕਿਹਾ ਹੋਣਾ, ਕੁਝ ਹੋਰ ਹੀ ਕਹਿੰਦੇ ਹੋਣੇ।
ਇੱਦਾਂ ਕੋਈ ਨਹੀਂ ਕਹਿੰਦਾ ਸੀਗਾ ਕਿ ਹਾਂ ਚਲੋ ਕੁੜੀ ਆਪਣੇ ਬੱਚੇ ਲਈ ਕੰਮ ਕਰ ਰਹੀ ਹੈ। ਤਾਂ ਇਹੀ ਕਹਿੰਦੇ ਸੀਗੇ, ਲੈ ਹੁਣ ਇਹ ਬਾਹਰ ਕੱਢਤੀ ਇਹਨਾਂ ਨੇ ਕੰਮ ਕਰਨ ਦੇ ਲਈ। ਸਾਡੀ ਯੂਨੀਫਾਰਮ ਹੁੰਦੀ ਸੀਗੀ, ਪੈਂਟ ਸ਼ਰਟ ਪਾ ਕੇ ਜਾਣਾ ਪੈਂਦਾ ਸੀਗਾ। ਜਦੋਂ ਮੈਂ ਫਸਟ ਡੇ ਪਾ ਕੇ ਨਿਕਲੀ ਨਾ, ਤਾਂ ਸਾਡੇ ਇੱਕ ਸਾਹਮਣੇ ਘਰ ਦੀ ਇੱਕ ਲੇਡੀ ਸੀਗੇ, ਉਹ ਖੜ੍ਹੀ ਸੀਗੀ ਬਾਹਰ, ਉਹ ਬਾਅਦ ਦੇ ਵਿੱਚ ਨਾ ਪਿੱਛੇ ਗੱਲਾਂ ਕਰਨ ਲੱਗ ਗਈ। ਮੈਂ ਉੱਥੋਂ ਹੌਲੀ ਹੌਲੀ ਜਾ ਰਹੀ ਸੀਗੀ, ਕਹਿੰਦੀ ਲੈ ਹੁਣ, ਕਹਿੰਦੀ ਹੋਰ ਪਰ ਨਿਕਲਿਆ ਏ, ਹੁਣ ਤਾਂ ਪੈਂਟ ਸ਼ਰਟ ਪਾ ਕੇ ਜਾਇਆ ਕਰੂਗੀ ਕੰਮ 'ਤੇ। ਮੈਂ ਕੁਛ ਨਹੀਂ ਬੋਲੀ, ਮੈਂ ਨਿਕਲ ਗਈ। ਦੋ ਤਿੰਨ ਵਾਰੀ ਇੱਦਾਂ ਹੋਇਆ ਕਿ ਯੂਨੀਫਾਰਮ ਤੋਂ ਇਲਾਵਾ ਆਪਾਂ ਕੱਪੜੇ ਵੀ ਪਾ ਕੇ ਚਲੇ ਜਾਂਦੇ ਹਾਂ ਕਿਤੇ, ਫੰਕਸ਼ਨ ਪਾਰਟੀ ਵੀ ਤਾਂ ਆਉਂਦੀ ਹੈ ਨਾ। ਤਾਂ ਇਹ ਤਾਂ ਹੈ ਨਹੀਂ ਕਿ ਅਗਰ ਆਪਾਂ ਹੁਣ ਡਾਈਵੋਰਸ ਹੋ ਗਿਆ ਜੀ, ਹੁਣ ਅਸੀਂ ਕੋਈ ਮੇਕਅਪ ਨਹੀਂ ਮਾੜਾ ਮੋਟਾ ਕਰ ਸਕਦੇ ਜਾਂ ਆਪਾਂ ਆਪਣੇ ਸ਼ੌਂਕ ਨਹੀਂ ਪੂਰੇ ਕਰ ਸਕਦੇ। ਲੈ ਮੈਂ ਤੁਹਾਨੂੰ ਇਹ ਦੱਸਦੀ ਹਾਂ, ਮੇਰੀ ਸਿਸਟਰ ਦੀ ਮੈਰਿਜ ਹੋਈ ਅਤੇ ਉਸ ਟਾਈਮ 'ਤੇ ਹੁਣ ਘਰ ਦੇ ਵਿੱਚ ਮੈਰਿਜ ਦਾ ਬੰਦਾ ਵਧੀਆ ਥੋੜ੍ਹਾ ਜਿਹਾ ਹੈ ਨਾ ਰੈਡੀ ਹੋ ਜਾਂਦਾ, ਲਹਿੰਗਾ ਵਗੈਰਾ ਪਾ ਲਿਆ। ਤਾਂ ਮੇਰੇ ਖੁਦ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਲੇਡੀ ਸੀਗੀ ਜਿਹਨੇ ਮੈਨੂੰ ਮੂੰਹ ਦੇ ਉੱਪਰ ਕਿਹਾ ਸੀ, ਕਹਿੰਦੀ ਡਿਵੋਰਸ ਹੋਇਆ ਹੋਇਆ ਵਾ, ਲਹਿੰਗਾ ਪਾਉਣ ਦੀ ਕੀ ਲੋੜ ਸੀਗੀ? ਮੈਂ ਕਿਹਾ ਡਿਵੋਰਸ ਹੋ ਗਿਆ, ਕੀ ਗੱਲ ਲਹਿੰਗੇ 'ਤੇ ਬੈਨ ਲੱਗ ਗਿਆ?
ਸਹੀ ਗੱਲ ਹੈ।
ਅਸੀਂ ਆਪਣੀ ਲਾਈਫ ਜੀ ਰਹੇ ਹਾਂ, ਮੈਂ ਆਪਣੇ ਕਮਾ ਰਹੀ ਹਾਂ, ਮੈਂ ਕਿਸੇ ਤੋਂ ਮੰਗ ਕੇ ਨਹੀਂ ਕੁਛ ਵੀ ਕਰ ਰਹੀ। ਅੱਜ ਤੱਕ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਇਸ ਕੁੜੀ ਨੇ ਇੰਨੇ ਸਾਲਾਂ ਦੇ ਵਿੱਚ ਸਾਡੇ ਤੋਂ 10 ਰੁਪਏ ਵੀ ਲਏ ਹੈ।
ਹੂੰ
ਮੈਂ ਇੱਕ ਥੋੜ੍ਹਾ ਸੀ ਤਾਂ ਮੈਂ ਥੋੜ੍ਹਾ ਖਾਂਦੀ ਸੀ, ਜ਼ਿਆਦਾ ਹੈ ਤਾਂ ਜ਼ਿਆਦਾ, ਬਟ ਮੈਂ ਖੁਸ਼ ਰਹੀ ਹਾਂ, ਮੈਂ ਕਿਸੇ ਤੋਂ ਲੈ ਕੇ ਨਹੀਂ ਖਾਧਾ ਔਰ ਕੋਈ ਮੈਂ ਲੋਕਾਂ ਦੀਆਂ ਗੱਲਾਂ ਵੀ ਨਹੀਂ ਸੁਣੀਆਂ।
ਹੂੰ।
ਤਾਂ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਸਾਰੀਆਂ ਕੁੜੀਆਂ ਨੂੰ, ਜੋ ਵੀ ਡਿਵੋਰਸ ਹੋ ਗਿਆ ਜਾਂ ਹੋ ਰਿਹਾ, ਕੋਈ ਵੱਡੀ ਗੱਲ ਨਹੀਂ ਹੈ ਡਿਵੋਰਸ, ਕੋਈ ਹਊਆ ਨਾ ਬਣਾਓ, ਆਪਣੇ ਆਪ ਲਈ ਜੀਓ, ਅਸੀਂ ਆਪਣੀ ਜ਼ਿੰਦਗੀ ਜੀਣੀ ਹੈ।
ਔਰ ਇੱਕ ਵੇਟ ਕਰੋ ਸਹੀ ਇਨਸਾਨ ਲਈ।
ਸਹੀ ਇਨਸਾਨ ਦੀ ਵੇਟ ਕਰੋ। ਇਹ ਨਹੀਂ ਕਿ ਮੈਰਿਜ ਨਹੀਂ ਕਰਵਾਉਣੀ, ਮੇਰੇ ਮਾਇੰਡ 'ਚ ਵੀ ਸੀਗਾ ਨਹੀਂ ਕਰਵਾਉਣੀ, ਬਟ ਮੈਰਿਜ ਜ਼ਰੂਰੀ ਹੈ, ਕਰਵਾਓ, ਤੁਹਾਡਾ ਮਾਇੰਡ ਤਾਂ ਬਹੁਤ ਜ਼ਿਆਦਾ ਸਟਰੈਸ ਜਿਹੜਾ ਡਾਊਨ ਚਲਾ ਜਾਊਗਾ।
ਜਿਵੇਂ ਭਾਜੀ ਮੁੰਡਿਆਂ ਨੂੰ ਜ਼ਿਆਦਾ ਹੁੰਦਾ ਕਿ ਅਸੀਂ ਨਾ ਥੋੜ੍ਹਾ ਜਿਹਾ ਟਾਈਮ ਇਕੱਲੇ ਰਹਿਣਾ, ਸਪੇਸ ਚਾਹੀਦੀ ਹੈ। ਇਹ ਵਰਡ ਤੁਸੀਂ ਸੁਣਿਆ ਹੋਣਾ ਤੁਹਾਡੇ ਫਰੈਂਡ ਸਰਕਲ 'ਚ ਕਿ ਬਹੁਤ ਟਾਈਮ ਵਾਈਫ ਨਾਲ ਨਹੀਂ ਰਹਿਣਾ, ਸਪੇਸ ਚਾਹੀਦੀ ਹੈ।
ਹਾਂਜੀ।
ਫਿਰ ਤੁਸੀਂ ਇਕੱਠੇ ਹੀ ਰਹਿੰਦੇ ਹੋ?
ਸਪੇਸ ਮੈਨੂੰ ਸਵੇਰੇ 3 ਘੰਟੇ ਮਿਲ ਜਾਂਦੀ ਜਦੋਂ ਮੈਂ ਜਿੰਮ ਜਾਂਦਾ, ਅਤੇ ਬੇਸਿਕਲੀ ਸਾਡੀ ਮੁਲਾਕਾਤ ਹੀ ਜਿੰਮ ਵਿੱਚ ਹੋਈ ਸੀਗੀ।
ਅੱਛਾ। ਹੂੰ
ਦੈਟ ਜਦੋਂ ਆਪਾਂ ਲਾਸਟ ਗੱਲ ਕੀਤੀ ਸੀ ਜਿੰਮ ਦੀ ਸੀਟ ਤੋਂ ਸਿੱਧੀ ਮੈਰਿਜ ਵਾਲੀ ਸੀਟ ਵਾਲਾ ਟੋਪਿਕ ਹੈ ਨਾ, ਅਤੇ ਉਹ ਚੀਜ਼ ਆ।
ਹੂੰ
So space, it depends upon your thoughts ਹੈ ਨਾ, ਵੀ ਕੁਛ ਇੱਦਾਂ ਦਾ ਨਹੀਂ ਹੁੰਦਾ। ਸਪੇਸ ਦੇਖੋ ਜੀ ਉਹਨਾਂ ਨੂੰ ਚਾਹੀਦੀ ਹੁੰਦੀ ਆ ਜਿਨ੍ਹਾਂ ਨੇ ਆਪਣਾ ਕੁਛ ਪਰਸਨਲ ਜਾਂ ਸਮਥਿੰਗ ਕੁਝ ਐਕਸਟਰਾ ਹੈ ਨਾ, ਤੋ I don't think so ਵੀ ਇੱਦਾਂ ਦਾ ਕੋਈ ਚੀਜ਼ ਵੀ ਹੁੰਦੀ ਆ।
ਹੂੰ।
ਸਾਨੂੰ ਸਗੋਂ ਵਧੀਆ ਲੱਗਦਾ ਸੀ ਜਿੰਨਾ ਟਾਈਮ ਇਕੱਠੇ ਟਾਈਮ ਸਪੈਂਡ ਕਰਦੇ ਹਾਂ, ਸਾਨੂੰ ਇੱਕ ਦੂਜੇ ਕੋਲ ਸਿੱਖਣ ਨੂੰ ਵੀ ਮਿਲਦਾ, ਅਸੀਂ ਬਿਜ਼ਨਸ ਇਕੱਠੇ ਕਰਦੇ ਹਾਂ ਹੈ ਨਾ, ਵੀ ਆਹ ਚੀਜ਼ਾਂ ਮੈਨੂੰ ਅਲੱਗ ਤੋਂ ਜੇ ਮੈਂ ਕਹਾਂ ਵੀ ਮੈਨੂੰ ਸਪੇਸ ਚਾਹੀਦੀ ਇਹਨਾਂ ਤੋਂ, ਨਹੀਂ, I don't think so ਵੀ ਇੱਦਾਂ ਦਾ ਕੁਛ ਹੈਗਾ ਜੀ।
ਤੁਹਾਨੂੰ ਚਾਹੀਦੀ ਸਪੇਸ ਕਿ ਇੰਨਾ ਜ਼ਿਆਦਾ ਨਾਲ ਰਹਿੰਦੇ ਨੇ, ਥੋੜ੍ਹੀ ਜਿਹੀ ਚਾਹੀਦੀ ਹੈ?
ਨਹੀਂ। ਨਹੀਂ ਨਹੀਂ, ਮੈਂ ਇਹਨਾਂ ਨੂੰ ਜਾਣ ਹੀ ਨਹੀਂ ਦਿੰਦੀ ਕਿਤੇ ਵੀ, ਇਕੱਲੇ ਨਹੀਂ ਜਾਣ। ਮੇਰਾ ਦਿਲ ਹੀ ਨਹੀਂ ਲੱਗਦਾ ਸਾਰਾ ਦਿਨ। ਅਗਰ ਇਹ ਕਿਤੇ ਹੋਰ ਵੀ ਚਲੇ ਜਾਂਦੇ, ਕੰਮ ਚਲੇ ਜਾਂਦੇ ਆ, ਤਾਂ ਵੀ ਮੈਂ ਪਿੱਛੇ ਫੋਨ ਕਰਦੀ ਰਹਿੰਦੀ ਹਾਂ ਕਿ ਆਫਿਸ 'ਚ ਵੀ ਮੇਰਾ ਟਾਈਮ ਪਾਸ ਨਹੀਂ ਹੋ ਰਿਹਾ, ਜਲਦੀ ਆ ਜਾਓ।
ਅੱਛਾ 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 ਅੱਛਾ। ਨੋਕ ਝੋਕ ਦਾ ਟੌਪਿਕ ਕੀ ਰਹਿੰਦਾ ਫਿਰ?
ਉਹ ਤਾਂ ਸਾਰਾ ਦਿਨ ਹੀ ਹੁੰਦੀ ਹੈ ਸਾਡੀ, ਪਰ ਫਨੀ ਵਾਲੀ ਹੁੰਦੀ ਹੈ, ਸੀਰੀਅਸ ਵਾਲੀ ਨਹੀਂ।
ਸੀਰੀਅਸ?
ਫਨੀ ਜਿੱਦਾਂ ਨਿਕਲਦੇ ਵਰਦੇ ਥੱਪੜ ਲਗਾ ਤਾ, ਸ਼ਰਾਰਤ ਕਰਤੀ, ਉਹ ਸਾਡਾ ਦੋਨਾਂ ਦਾ ਹੀ ਨੇਚਰ ਹੈ ਸੇਮ।
ਉਹ ਫਿਰ ਫਰੈਂਡ ਸਰਕਲ 'ਚ ਨਹੀਂ ਉਹ ਜਿੱਦਾਂ ਹੁੰਦਾ ਉਵੇਂ ਰਹਿੰਦੇ ਜਿਵੇਂ ਕਾਲਜ 'ਚ ਪੜ੍ਹ ਰਹੇ ਹੋ ਇਕੱਠੇ, ਹੈ ਨਾ?
ਬਿਲਕੁਲ ਬਿਲਕੁਲ, ਇੱਦਾਂ ਹੀ ਰਹਿੰਦੇ ਸਾਨੂੰ। ਮਤਲਬ ਅਸੀਂ ਉੱਦਾਂ ਸੀਰੀਅਸ ਹਸਬੈਂਡ ਵਾਈਫ ਵਾਂਗੂ ਨਹੀਂ ਰਹਿੰਦੇ ਹੈਗੇ। ਅਸੀਂ ਨਾ ਅਸੀਂ ਇੱਕ ਦੂਸਰੇ ਤੋਂ ਕੋਈ ਗੱਲ ਛੁਪਾਉਂਦੇ ਹਾਂ, ਨਾ ਸਾਨੂੰ ਇਹ ਹੁੰਦਾ ਕਿ ਹਾਂ ਇਹ ਵਾਲੀ ਗੱਲ ਕਰਾਂ ਜਾਂ ਨਾ ਕਰਾਂ, ਸੋਚਦੇ ਨਹੀਂ ਹਾਂ, ਅਸੀਂ ਕਹਿ ਦਿੰਦੇ ਹਾਂ।
ਅਸੀਂ ਜਸਟ ਦੋਸਤ ਹਾਂ ਜੀ। ਜਿੱਦਣ ਅਸੀਂ ਇੱਕ ਦੂਜੇ ਨੂੰ ਸਮਝ ਲਿਆ ਨਾ ਵੀ ਅਸੀਂ ਇੱਕ ਹਸਬੈਂਡ ਵਾਈਫ ਹਾਂ, ਉਦੋਂ ਫਿਰ ਇੱਕ ਈਗੋ ਆ ਜਾਂਦੀ ਆ ਵੀ ਮੈਂ ਹਸਬੈਂਡ ਆ, ਇਹ ਮੇਰੀ ਵਾਈਫ ਆ, ਵਾਈਫ ਆ ਨੀਵੀਂ ਹੋ ਕੇ ਰਹੇ, ਹਸਬੈਂਡ ਆ ਮੈਂ ਉੱਚਾ। ਨਹੀਂ, ਅਸੀਂ ਜਸਟ ਇੱਕ ਫਰੈਂਡਸ ਦੀ ਤਰ੍ਹਾਂ ਰਹਿੰਦੇ ਹਾਂ, ਜਿਵੇਂ ਪਹਿਲਾਂ ਸੀ ਉਵੇਂ ਆ। ਕਦੇ ਕਦੇ ਅਸੀਂ ਇੱਕ ਦੂਜੇ ਨੂੰ ਪੁੱਛਦੇ ਹੁੰਦੇ ਹਾਂ ਵੀ ਯਾਰ ਆਪਾਂ ਨੂੰ ਲੱਗਦਾ ਵੀ ਆਪਾਂ ਵਿਆਹੇ ਹੋਏ ਹਾਂ ਯਾਰ, ਵੀ ਇਹ ਚੀਜ਼ ਲੱਗ ਰਹੀ ਹੈ ਆਪਾਂ ਜਿੱਦਾਂ ਪਹਿਲਾਂ ਸੀਗੇ ਉੱਦਾਂ ਹੀ ਆਪਾਂ ਹੁਣ। ਸੋ ਇਹ ਚੀਜ਼ਾਂ ਨੇ, ਸੋ ਸਾਨੂੰ ਕਦੇ ਫੀਲ ਹੀ ਨਹੀਂ ਹੋਇਆ ਵੀ ਹਾਂਜੀ ਜੀ ਮੇਰੀ ਵਾਈਫ, ਅਸੀਂ ਕਹਿੰਦੇ ਦੋਸਤ ਆਏ ਅਸੀਂ ਬੜੇ ਵਧੀਆ, ਕੋਈ ਦਿੱਕਤ ਨਹੀਂ ਸਾਨੂੰ।
ਬਹੁਤ ਵਧੀਆ।
ਸਾਡਾ ਰਿਲੇਸ਼ਨ ਇੱਦਾਂ ਦਾ, ਸਾਨੂੰ ਇੱਕ ਦੂਜੇ ਨੂੰ ਕੋਈ ਵੀ ਗੱਲ ਕਹਿਣ ਦੇ ਲਈ ਨਾ ਸਾਨੂੰ ਸੋਚਣਾ ਨਹੀਂ ਪੈਂਦਾ।
ਹੂੰ
ਜੇ ਮੈਨੂੰ ਇਹਨਾਂ ਦੀ ਕੋਈ ਚੀਜ਼ ਗਲਤ ਲੱਗੀ, ਮੈਂ ਇਹਦੇ ਮੂੰਹ 'ਤੇ ਕਹਿੰਦੀ ਮੈਂ ਸ਼ਵੇਤਾ ਮੈਨੂੰ ਯਾਰ ਤੇਰੀ ਚੀਜ਼ ਨਾ ਮੈਨੂੰ ਸਹੀ ਨਹੀਂ ਲੱਗੀ।
ਹੂੰ।
ਅਤੇ ਜੇ ਮੇਰੀ ਵਾਈਫ ਹੁੰਦੀ, ਮੈਂ ਆਪਣੇ ਦਿਲ 'ਚ ਗੱਲਾਂ ਰੱਖਦਾ, ਠੀਕ ਆ, ਅਤੇ ਫਿਰ ਮੈਂ ਥੋੜ੍ਹਾ ਜਿਹਾ ਇੱਕ ਰਿਸਪੈਕਟ ਘੱਟ ਜਾਂਦੀ, ਉਹ ਮੈਨਸ ਈਗੋ ਵਾਲੀ ਗੱਲ ਹੁੰਦੀ ਆ, ਉਹ ਤਾਂ ਫਿਰ ਸਾਡੇ 'ਚ ਹੈ ਨਹੀਂ ਗੀ।
ਹਾਂ, ਉੱਦਾਂ ਦੀ ਹੈ।
ਜਿਹੜੀ ਆਪਣਾ ਸਾਰਾ ਕੁਝ ਛੱਡ ਕੇ ਦੇਖੋ ਮੇਰੇ ਕੋਲ ਹੀ ਆ ਗਈ, ਉਹ ਮੇਰੀ ਆਸ 'ਤੇ ਆਈ ਹੈ। ਸੋ ਮੇਰੀ ਵੀ ਡਿਊਟੀ ਬਣਦੀ ਹੈ ਵੀ ਮੈਂ ਉਸ ਆਸਾਂ ਉਮੀਦਾਂ 'ਤੇ ਮੈਂ ਪੂਰਾ ਉਤਰਾਂ।
ਹੂੰ।
ਉਹ ਚੀਜ਼ਾਂ ਨੇ।
ਅੱਛਾ, ਜਿੱਦਾਂ ਤੁਹਾਡੇ ਅਗਰ ਕੱਲ੍ਹ ਵੱਡੇ ਹੋਣਾ ਵਾ ਹਨਾ, ਹੈ ਤਾਂ ਚਲੋ ਤੁਸੀਂ ਬੱਚੇ ਹੋ ਨਾ, ਇਕੱਠੇ ਐਵੇਂ ਰਹਿ ਰਹੇ ਹੋ, ਕੱਲ੍ਹ ਨੂੰ ਜਦੋਂ ਵੱਡੇ ਹੋਣਾ, ਉਹ ਕੀ ਚੀਜ਼ਾਂ ਸੋਚੀਆਂ ਹੋਈਆਂ ਨੇ ਪਰਿਵਾਰ ਨੂੰ ਲੈ ਕੇ, ਕੀ ਸੋਚਿਆ ਹੋਇਆ?
ਨਹੀਂ, ਜਿੱਦਾਂ ਅਸੀਂ ਹੋਣਾ ਅਸੀਂ ਇੱਦਾਂ ਹੀ ਰਵਾਂਗੇ ਫੈਮਿਲੀ ਦੇ ਨਾਲ ਹੀ।
ਇੱਦਾਂ ਹੀ ਹੋਣਾ ਚਾਹੀਦਾ ਹਸਬੈਂਡ ਵਾਈਫ ਨੂੰ?
ਬਿਲਕੁਲ ਇੱਦਾਂ ਹੀ ਹੋਣਾ ਚਾਹੀਦਾ ਆ, ਕਿਉਂਕਿ ਅਗਰ ਅਸੀਂ ਇੱਦਾਂ ਰਹਿੰਦੇ ਹਾਂ ਨਾ ਤਾਂ ਸਾਨੂੰ ਸਾਰਾ ਦਿਨ ਅਸੀਂ ਖੁਸ਼ ਰਹਿੰਦੇ ਹਾਂ। ਅਗਰ ਅਸੀਂ ਹਸਬੈਂਡ ਵਾਈਫ ਰਵਾਂਗੇ ਨਾ, ਛੋਟੀ ਛੋਟੀ ਗੱਲ 'ਤੇ ਅਗਰ ਇਹਨਾਂ ਨੇ ਮੈਨੂੰ ਕੁਛ ਕਿਹਾ, ਮੈਂ ਬੁਰਾ ਮੰਨ ਜੂੰਗੀ, ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਬੁਰਾ ਮੰਨਿਆ। ਸਾਡਾ ਇਹ ਹੈ ਕਿ ਅਗਰ ਅਸੀਂ ਲੜ ਵੀ ਪਏ ਨਾ, ਅਸੀਂ ਵੀ ਨੋਰਮਲ ਲੋਕਾਂ ਵਾਂਗੂ ਹੀ ਹਾਂ, ਅਸੀਂ ਵੀ ਲੜਦੇ ਹਾਂ, ਪਰ ਅਸੀਂ ਲੜ ਕੇ ਕਦੀ ਕਹਿ ਲਓ 2 ਘੰਟੇ ਤੋਂ ਵੱਧ ਨਹੀਂ ਅਸੀਂ ਕੱਟਦੇ।
ਹੂੰ ਹੂੰ ਹੂੰ
2 ਘੰਟੇ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ। ਅਸੀਂ ਚਾਹੇ ਲੜੀ ਜਾਈਏ, ਪਰ ਅਸੀਂ ਆਪਸ 'ਚ ਬੁਲਾਉਣਾ ਜ਼ਰੂਰ ਹੈ, ਪਰ ਰਾਤ ਨੂੰ ਅਸੀਂ ਲੜਾਈ ਖਤਮ ਕਰਕੇ ਹੀ ਸੌਣਾ ਆ, ਨੋਰਮਲ ਹੋ ਕੇ ਹੀ ਸੌਣਾ, ਅਸੀਂ ਦਿਲ 'ਚ ਕੋਈ ਗੱਲ ਨਹੀਂ ਰੱਖਦੇ ਹੈਗੇ।
ਹੂੰ। ਬਹੁਤ ਅੱਛੀ ਗੱਲ ਹੈ, ਟੱਚਵੁੱਡ, ਨਜ਼ਰ ਨਾ ਲੱਗੇ ਇਸ ਪਿਆਰੇ ਕਪਲ ਨੂੰ, ਇੱਦਾਂ ਹੀ ਰਹਿਣਾ। ਅੱਛਾ, ਇੱਕ ਹਸਬੈਂਡ ਦੀਆਂ, ਚਲੋ ਹਸਬੈਂਡ ਹੈਗੇ ਤਾਂ ਹੀ ਹੈਗੇ ਹੀ ਹੋ, ਮਤਲਬ ਫਰੈਂਡ ਸਰਕਲ 'ਚ ਰਹਿ ਰਹੇ ਹੋ, ਠੀਕ ਆ, ਬਟ ਕੀ ਡਿਊਟੀਜ਼ ਹੁੰਦੀ ਹੈ, ਕੀ ਰਿਸਪੋਂਸੀਬਿਲਿਟੀਜ਼ ਹੁੰਦੀਆਂ ਮਨ ਦੇ ਵਿੱਚ ਤੁਹਾਡੇ?
ਜੀ। ਮਨ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਫੈਮਿਲੀ ਨੂੰ ਟਾਈਮ। ਮੈਂ ਰਿਲੇਸ਼ਨ ਉਹ ਬੜੇ ਖਰਾਬ ਹੁੰਦੇ ਦੇਖੇ ਨੇ, ਚਾਹੇ ਹਸਬੈਂਡ ਆ ਚਾਹੇ ਵਾਈਫ ਆ, ਜਦੋਂ ਇੱਕ ਦੂਜੇ ਨੂੰ ਟਾਈਮ ਨਹੀਂ ਨਾ ਦਿੰਦੇ। ਟਾਈਮ ਇਨ ਦਾ ਸੈਂਸ ਵੀ ਗੱਲਾਂ ਕਰਨ ਦਾ ਟਾਈਮ, ਉਹਨੂੰ ਸੁਣੋ ਇੱਕ ਦੂਜੇ ਨੂੰ। ਸਾਰਾ ਦਿਨ ਆਪਾਂ ਕੰਮ 'ਤੇ ਰਹਿੰਦੇ ਹਾਂ। ਇਹ ਵੀ ਮੈਨੂੰ ਕਦੇ ਕਦੇ ਕਹਿੰਦੀ ਆ, ਯਾਰ ਵੀ ਆਪਾਂ ਕੋਈ 1-2 ਘੰਟੇ ਆਪਾਂ ਬਹਿ ਕੇ ਆਪਦੀ ਵੀ ਗੱਲ ਕਰ ਲਿਆ ਕਰੀਏ।
ਹੂੰ ਹੂੰ ਹੂੰ
ਫਿਰ ਮੈਂ ਇਹਨੂੰ ਹੱਸਦਾ, ਮੈਂ ਕਿਹਾ ਹਾਂ ਤੂੰ ਦੱਸ ਮੇਰੇ ਨਾਲ ਕੀ ਗੱਲ ਕਰਨੀ। ਮੈਂ ਕਿਹਾ ਸਾਰਾ ਦਿਨ ਆਪਾਂ ਆਫਿਸ ਇਕੱਠੇ ਹੁੰਦੇ ਹਾਂ, ਠੀਕ ਆ, ਘਰੇ ਆਪਾਂ ਇਕੱਠੇ ਹੁੰਦੇ ਹਾਂ, ਵੀ ਹੋਰ ਕੀ ਗੱਲਾਂ ਹੁੰਦੀਆਂ। ਮੀਨ ਟੂ ਸੇ ਦਿਲ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਫੈਮਲੀਜ਼ ਨੂੰ ਲੈ ਕੇ, ਇਨ ਫਿਊਚਰ ਨੂੰ ਲੈ ਕੇ, ਆਪਾਂ ਫਿਊਚਰ ਕੀ ਕਰਨਾ, ਬੱਚੇ ਵੱਡੇ ਹੋ ਰਹੇ ਆ, ਉਹਨਾਂ ਦਾ ਆਪਾਂ ਕੀ ਸੋਚਣਾ। ਅੱਜ ਦੀ ਡੇਟ 'ਚ ਵੇਖਿਆ ਜਾਵੇ ਤਾਂ ਸਿਨੈਰੀਓ ਅੱਜ ਤੋਂ 20 ਸਾਲ ਪਹਿਲਾਂ ਨਾਲੋਂ ਹੁਣ ਟੋਟਲੀ ਚੇਂਜ ਆ ਜੀ। ਜੇ ਪਹਿਲਾਂ 10,000 ਨਾਲ ਗੁਜ਼ਾਰਾ ਹੁੰਦਾ ਸੀ, ਹੁਣ ਲੱਖ ਰੁਪਏ ਨਾਲ ਗੁਜ਼ਾਰਾ ਹੁੰਦਾ।
ਹੂੰ
ਠੀਕ ਆ, ਲੱਖ ਰੁਪਏ ਜਿਹੜੀ ਘਰ ਦੀ ਇਨਕਮ ਆ, ਉਹ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੋਊਗਾ। ਇਹ ਚੀਜ਼ਾਂ ਨੂੰ ਲੈ ਕੇ ਵੀ ਇੱਕ ਦੂਜੇ ਨੂੰ ਟਾਈਮ ਦੇਣਾ ਚਾਹੀਦਾ। ਤੋ ਅਸੀਂ ਇੱਕ ਦੂਜੇ ਨੂੰ ਇਹ ਸੋਚਦੇ ਵੀ ਯਾਰ ਇਨ ਫਿਊਚਰ ਆਪਾਂ ਬੇਟੇ ਨੂੰ ਆਪਾਂ ਕੁਛ ਇੱਦਾਂ ਦਾ ਕੋਰਸ ਕਰਵਾਈਏ ਜਿਹਦੇ ਨਾਲ ਥੋੜ੍ਹਾ ਜਿਹਾ ਨਾ ਉਹਦੀ ਮਾਰਕੀਟ ਦੇ ਵਿੱਚ ਜੋ ਅੱਜ ਕੱਲ੍ਹ ਚੱਲਦਾ ਉਹ ਤੋਂ ਥੋੜ੍ਹਾ ਹਟ ਕੇ ਹੋਵੇ।
ਹੂੰ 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 ਹੂੰ।
ਇਹ ਚੀਜ਼ਾਂ ਨੂੰ ਮਤਲਬ ਕਿ ਟਾਈਮ ਇੱਕ ਦੂਜੇ ਨੂੰ ਤੁਸੀਂ ਦਿਓ, ਸੁਣੋ।
ਮਤਲਬ ਉਹੀ ਨਾ, ਗੱਲਬਾਤ ਕਰੋ, ਗੈਪ ਜਿਹੜਾ ਉਹ ਕਦੇ ਨਾ ਆਵੇ, ਇੱਕ ਗੈਪ ਨੂੰ ਹਮੇਸ਼ਾ।
ਹਾਂ, ਗੈਪ, ਕਮਿਊਨੀਕੇਸ਼ਨ ਗੈਪ ਤੁਹਾਡਾ ਜਿੰਨਾ ਘੱਟ ਹੋਵੇ ਉਨਾ ਮੱਚ ਬੈਟਰ। ਜਿੱਦਾਂ ਜਿੱਦਾਂ ਵੱਧਦਾ ਜਾਊਗਾ, ਉਹ ਡਿਸਟਰੈਕਸ਼ਨਸ ਵੱਧਦੀਆਂ ਰਹਿੰਦੀਆਂ, ਫਿਰ ਹੌਲੀ ਹੌਲੀ ਪਿਆਰ 'ਚ ਫਰਕ ਪੈਂਦਾ ਹੈ ਨਾ, ਫਿਰ ਘਰ ਟੁੱਟਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਦੱਸੋ ਮਿਲੇ ਕਿਵੇਂ ਸੀਗੇ? ਉਹਨਾਂ ਨੇ ਥੋੜ੍ਹਾ ਜਿਹਾ ਕਲੂ ਦੇਤਾ, ਜਿਮ 'ਚ ਨਾਲ ਦੀ ਸੀਟ 'ਤੇ ਬੈਠੇ ਸੀ, ਪਰ ਕਿਵੇਂ ਮਿਲੇ ਸੀ, ਤੁਹਾਡੇ ਮਨ 'ਚ ਕੀ ਆ ਰਿਹਾ ਸੀਗਾ?
ਜਿੰਮ ਦੇ ਵਿੱਚ ਜਿੱਦਾਂ ਮੇਰੀ ਰੂਟੀਨ ਸੀਗੀ, 6 ਵਜੇ ਮੈਂ ਚਲੀ ਜਾਂਦੀ ਸੀਗੀ। ਮੈਂ ਗਈ ਔਰ ਨਾ ਸਾਈਕਲ ਦੀ ਸੀਟ ਥੋੜ੍ਹੀ ਉੱਚੀ ਸੀਗੀ ਔਰ ਮੈਂ ਉਹਨੂੰ ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਹੀ ਸੀ ਕਿ ਡਾਊਨ ਆ ਜਾਏ, ਕਿਉਂਕਿ ਇੱਕੋ ਹੀ ਸਾਈਕਲ ਖਾਲੀ ਸੀਗਾ, ਉਹ ਸਹੀ ਨਹੀਂ ਹੋ ਰਿਹਾ ਸੀਗਾ। ਇਹ ਸਾਈਕਲ ਚਲਾ ਰਹੇ ਸੀਗੇ ਨਾਲ ਦਾ, ਇਹਨਾਂ ਨੇ ਕਿਹਾ ਵੀ ਮੈਮ ਮੈਂ ਠੀਕ ਕਰ ਦੇਵਾਂ? ਮੈਂ ਕਿਹਾ ਹਾਂਜੀ ਕਰ ਦਿਉ। ਬਸ ਉਸ ਤੋਂ ਬਾਅਦ ਨਾਲ ਦੇ ਸਾਈਕਲ 'ਤੇ ਬੈਠੇ ਅਤੇ ਇਹਨਾਂ ਨੇ ਮੈਨੂੰ ਪੁੱਛਿਆ ਕਿ ਮੈਡਮ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਮੈਂ ਇਮੀਗ੍ਰੇਸ਼ਨ ਦਾ ਕੰਮ ਕਰਦੀ ਹਾਂ। ਕਹਿੰਦੇ ਮੈਂ ਵੀ ਇਮੀਗ੍ਰੇਸ਼ਨ ਕਰਦਾ। ਬਸ ਇੱਦਾਂ ਹੀ ਗੱਲ ਹੋਈ। ਕਹਿੰਦੇ ਮੇਰੇ ਕੋਲ ਕੁਛ ਡੀਲਸ ਹੈਗੀਆਂ ਨੇ, ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਫਿਸ ਵਿਜ਼ਿਟ ਕਰ ਲਿਓ। ਤਾਂ ਇਹ ਸੇਮ ਡੇ ਹੀ ਆ ਗਏ ਆਫਿਸ।
ਅਤੇ ਬਸ ਉਹ ਆਫਿਸ ਦੀ ਡੀਲ ਚੱਲੀ ਚੱਲੀ ਕਦੋਂ ਡੀਲ ਆਪਣੀ ਹੋ ਗਈ।
ਕਿਆ ਬਾਤ ਹੈ, ਕਿਆ ਬਹੁਤ ਅੱਛੀ ਗੱਲ ਹੈ। ਅੱਛਾ, ਮੈਨੂੰ ਹੁਣ ਜਾਂਦੇ ਜਾਂਦੇ ਇੱਕ ਚੀਜ਼ ਹੈ ਕਿ ਰਿਸ਼ਤੇ ਨੂੰ ਜੋੜ ਕੇ ਰੱਖਣ ਦਾ ਜਾਂ ਫਿਰ ਜਦੋਂ ਲੜਾਈ ਹੁੰਦੀ ਹੈ, ਅੱਜ ਕੱਲ੍ਹ ਦੀ ਕੁੜੀਆਂ ਦਾ ਵੀ ਸ਼ੋਰਟ ਟੈਂਪਰ ਹੈਗੀਆਂ ਨੇ, ਹੈ ਨਾ, ਉਹ ਚਲੇ ਜਾਂਦੀਆਂ ਨੇ, ਇਹ ਗੁੱਸਾ ਐਡਾ ਕੁ ਆ ਜਾਂਦਾ, ਤਾਂ ਕਿਵੇਂ ਦਾ ਹੋਣਾ ਚਾਹੀਦਾ ਬੰਦੇ ਨੂੰ?
ਇਹ ਨਾ ਇੱਕ ਪਰਸਨ 'ਤੇ ਡਿਪੈਂਡ ਨਹੀਂ ਕਰਦਾ। ਫੈਮਿਲੀ ਦੇ ਵਿੱਚ ਜਿੱਦਾਂ ਮਦਰ ਇਨ ਲੋਅ ਹੈ, ਫਾਦਰ ਇਨ ਲੋਅ ਹੈ, ਮੇਰੇ ਵੀ ਹੈ, ਬਟ ਮੈਂ ਉਹਨਾਂ ਨਾਲ ਸ਼ੁਰੂ ਤੋਂ ਉੱਦਾਂ ਹੀ ਰਹੀ ਹਾਂ ਜਿਵੇਂ ਮੈਂ ਆਪਣੇ ਪੇਰੈਂਟਸ ਦੇ ਨਾਲ ਰਹਿੰਦੀ ਸੀਗੀ, ਕਿ ਉਹਨਾਂ ਨੇ ਅਗਰ ਕੁਝ ਕਹਿ ਤਾ ਤਾਂ ਗੁੱਸਾ ਨਹੀਂ ਕਰਨਾ। ਆਪਣੇ ਪੇਰੈਂਟਸ ਵੀ ਤਾਂ ਬੋਲ ਦਿੰਦੇ ਸੀਗੇ ਨਾ। ਔਰ ਅਗਰ ਮੈਂ ਵੈਸੇ ਤਾਂ ਸਾਡੇ ਕਦੇ ਆਰਗੂਮੈਂਟ ਹੁੰਦੇ ਨਹੀਂ ਗੇ, ਅਤੇ ਅਸੀਂ ਇੱਕ ਦੂਜੇ ਨੂੰ ਮਤਲਬ ਕਿ ਦਿਲ 'ਚ ਨਹੀਂ ਰੱਖਦੇ ਗੇ ਕਿ ਹਾਂ ਵੀ ਮੈਂ ਇਹਨਾਂ ਨੂੰ ਕੰਪਲੇਂਟ ਕਰਨੀ ਕਿ ਤੁਹਾਡੇ ਮੰਮਾ ਨੇ ਇੱਦਾਂ ਜਾਂ ਉੱਦਾਂ। ਤੁਹਾਡੇ ਮੰਮਾ ਕਿਉਂ ਯਾਰ, ਜਦੋਂ ਹੁਣ ਅਸੀਂ ਆ ਗਏ ਤਾਂ ਫਿਰ ਉਹ ਸਾਡੇ ਹੋਏ ਨਾ।
ਹੂੰ ਹੂੰ
ਅਤੇ ਉਹ ਵੀ ਜਦੋਂ ਅਗਰ ਦੋਨੋਂ ਸਾਈਡ ਤੋਂ ਸਹੀ ਚੱਲਦਾ ਨਾ ਰਿਲੇਸ਼ਨ, ਫਿਰ ਉਹ ਵੀ ਮਦਰ ਡੋਟਰ ਵਾਲਾ ਹੀ ਹੋ ਜਾਂਦਾ ਆ। ਅਗਰ ਆਪਾਂ ਇੱਦਾਂ ਰਵਾਂਗੇ, ਫਿਰ ਤੁਹਾਡੀ ਜਿਹੜੀ ਹਸਬੈਂਡ ਨਾਲ ਆ ਉਹ ਵੀ ਲਾਈਫ ਸਹੀ ਰਹੂਗੀ ਔਰ ਤੁਹਾਡੇ ਜਿਹੜੀ ਫੈਮਿਲੀ ਆ ਉਹਦੇ ਨਾਲ ਵੀ ਸਹੀ ਰਹੂਗੀ।
ਹੂੰ ਹੂੰ ਹੂੰ
ਜਿਹੜੇ ਮੇਰੇ ਬ੍ਰਦਰ ਇਨ ਲੋਅ ਹੈ, ਸਿਸਟਰ ਇਨ ਲੋਅ ਹੈਗੇ ਨੇ, ਉਹਨਾਂ ਦੇ ਨਾਲ ਵੀ ਮੇਰਾ ਐਜ਼ ਅ ਸਿਸਟਰ ਬ੍ਰਦਰ ਵਾਲਾ ਹੀ ਰਿਲੇਸ਼ਨ ਹੈ।
ਹੂੰ ਹੂੰ ਹੂੰ।
ਅਸੀਂ ਕਦੀ ਸੋਚਿਆ ਨਹੀਂ ਦਰਾਣੀ ਜਠਾਣੀ ਵਾਲਾ ਜਾਂ ਨੂੰਹ ਸੱਸ ਵਾਲਾ, ਬਿਲਕੁਲ ਵੀ ਨਹੀਂ, ਨਾ ਉਹਨਾਂ ਨੇ ਅਤੇ ਨਾ ਮੈਂ।
That's really good ਭਾਅ ਜੀ। ਇਹ ਚੀਜ਼ ਦੀ ਤਾਂ ਤੁਹਾਨੂੰ ਬਿਲਕੁਲ ਟੈਨਸ਼ਨ ਹੋਣੀ ਨਹੀਂ, ਕਿਉਂਕਿ ਮੁੰਡਿਆਂ ਨੂੰ ਅੱਧੀ ਚੀਜ਼ ਆਹੀ ਹੈ ਕਿ ਪਿਸ ਜਾਂਦਾ, ਵਹੁਟੀ ਕੁਛ ਕਹਿ ਦਿੰਦੀ ਉੱਧਰੋਂ, ਹੈ ਨਾ, ਮੰਮੀ ਤਾਂ ਮੁੰਡਾ ਜਿਹੜਾ ਉਹ ਪਿਸ ਜਾਂਦਾ ਵਿਚਾਰਾ। ਇਸ ਪੱਖੋਂ ਤੁਸੀਂ ਤਾਂ ਟੈਨਸ਼ਨ ਫਰੀ ਹੋ।
ਨਹੀਂ ਨਹੀਂ, ਮੈਂ ਤਾਂ ਆਪੇ ਹੀ ਕਹਿੰਦਾ, ਮੈਂ ਤੁਸੀਂ ਆਪੇ ਆਪੇ ਨਿਬੜੋ ਯਾਰ, ਮੈਂ ਕਿਹਾ ਮੈਂ ਨਹੀਂ ਵਿੱਚ ਹੈਗਾ।
ਹਾਂ ਹਾਂ,
ਵੈਸੇ ਤਾਂ ਇੱਦਾਂ ਦੀ ਕੋਈ ਚੀਜ਼ ਕਦੇ ਹੁੰਦੀ ਵੀ ਨਹੀਂ ਹੈ ਨਾ, ਇਹ ਚੀਜ਼ ਆ, ਪਰਮਾਤਮਾ ਕਰੇ ਨਾ ਹੀ ਹੋਵੇ।
ਟੱਚ। ਹਾਂਜੀ।
ਅਤੇ ਬਾਕੀ ਛੋਟੇ ਬ੍ਰਦਰ ਨਾਲ ਬੇਸਿਕਲੀ ਨਾ ਹੁੰਦਾ ਕੀ ਆ, ਇੱਕ ਚੀਜ਼ ਆਪਾਂ ਸੁਣਦੇ ਹਾਂ ਵੀ ਆ ਬੇਗਾਨੀ ਆ ਗਈ, ਲੈਣੇ ਘਰ 'ਚ ਵੰਗਾੜ ਵੰਗਾੜ ਪਾ ਤਾ, ਇਹ ਚੀਜ਼ ਆ ਹੈ ਨਾ। ਅਤੇ ਉੱਦਾਂ ਦਾ ਟੱਚਵੁੱਡ ਸੀਨ ਹੈ ਹੀ ਨਹੀਂ ਗਾ, ਠੀਕ ਆ।
ਹੂੰ
ਅਤੇ ਮੇਰਾ ਮੇਰੇ ਭਰਾ ਨਾਲ ਵਧੀਆ ਪਿਆਰ ਆ, ਉਹਦੀ ਵਾਈਫ ਆ ਬਹੁਤ ਵਧੀਆ ਕੁੜੀ ਆ, ਉਹਦਾ ਨਾਂ ਨਿੱਕਨੇਮ ਰਾਣੀ ਆ, ਉਹ ਸੱਚੀ ਸਾਡੇ ਘਰ ਦੀ ਰਾਣੀ ਆ। ਅਤੇ ਇਹ ਸ਼ਵੇਤਾ ਰਾਣੀ ਆ, ਇਹ ਵੀ ਸਾਡੇ ਘਰ ਦੀ ਰਾਣੀ ਹੈ, ਠੀਕ ਆ।
ਹਾਂ।
ਅਤੇ ਜਦੋਂ ਦੋ ਰਾਣੀਆਂ ਇਕੱਠੀਆਂ ਹੋ ਗਈਆਂ ਤਾਂ ਫਿਰ ਘਰ ਸਵਰਗ ਕਿਉਂ ਨਾ ਬਣੇ।
ਅੱਛੀ ਗੱਲ ਕਿਆ।
ਸੋ ਆਹ ਚੀਜ਼ਾਂ ਨੇ। ਸੋ ਮੈਂ ਇਹਨੂੰ ਪਹਿਲਾਂ ਹੀ ਕਹਿ ਤਾ, ਮੈਂ ਕਿਹਾ ਦੇਖੋ, ਨਹੀਂ ਉਹ ਪਹਿਲਾਂ ਹੋ ਗਈ ਸੀਗੀ, ਕਿਉਂਕਿ you know ਸਾਡਾ ਪਾਸਟ ਹੈ ਨਾ, ਹਾਂ ਉਹ ਚੀਜ਼ ਕਰਕੇ।
ਹੁਣੇ ਮੈਰਿਜ ਹੋਈ ਉਹਨਾਂ ਦੀ, ਛੋਟੇ ਵਾਲਿਆਂ ਦੀ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਅਤੇ ਉਹਨਾਂ ਦੀ ਜਦੋਂ ਸੀਗਾ ਤਾਂ ਮੈਂ ਉਹਨੂੰ ਪਹਿਲਾਂ ਕਹਿ ਤਾ ਸੀ, ਦੇਖੋ ਮੈਂ ਕਿਹਾ ਮੇਰਾ ਛੋਟਾ ਬ੍ਰਦਰ ਆ, ਵੀ ਪ੍ਰੋਪਰਟੀਆਂ ਪਿੱਛੇ ਤਾਂ ਮੈਂ ਕਿਹਾ ਮੈਂ ਕਲੇਸ਼ ਪਾਉਣਾ ਨਹੀਂ, ਨਾ ਮੈਨੂੰ ਚਾਹੀਦਾ। ਮੈਂ ਕਿਹਾ ਮੈਨੂੰ ਤਿੰਨ ਟਾਈਮ ਦੀ ਸਕੂਨ ਦੀ ਰੋਟੀ ਚਾਹੀਦੀ ਹੈ, ਠੀਕ ਹੈ, ਘਰ ਦੇ 'ਤੇ ਛੱਤ ਚਾਹੀਦੀ ਹੈ ਅਤੇ ਫੈਮਿਲੀ ਸਾਰੀ ਹੱਸਦੀ ਹੋਣੀ ਚਾਹੀਦੀ, that's it.
ਹੂੰ।
ਇਹਨਾਂ ਚੀਜ਼ਾਂ ਨਾਲ ਮੈਂ ਕਿਹਾ ਆਪਾਂ ਨੂੰ ਪਿਆਰ ਹੈ ਨਹੀਂ ਗਾ, ਮੈਂ ਕਿਹਾ ਇਹ ਚੀਜ਼ ਲਈ ਆਪਾਂ ਕਦੇ ਕਲੇਸ਼ ਨਹੀਂ ਪਾਉਣਾ। ਇਹ ਕਹਿੰਦੇ ਮੈਨੂੰ ਵੀ ਆਹ ਚੀਜ਼ਾਂ ਨਾਲ ਪਿਆਰ ਹੈ ਨਹੀਂ ਗਾ, ਕਹਿੰਦੇ ਆਪਾਂ ਕਿਹੜਾ ਨਾਲ ਲੈ ਕੇ ਜਾਣੀ ਆ।
ਨਾ।
ਦੇਖੋ ਜੀ, ਨਾ ਮੇਰਾ ਦਾਦਾ ਨਾਲ ਲੈ ਕੇ ਗਿਆ, ਨਾ ਮੇਰਾ ਨਾਨਾ ਨਾਲ ਲੈ ਕੇ ਗਿਆ, ਅਤੇ ਨਾ ਮੇਰੇ ਪਿਓ ਨੇ ਲੈ ਕੇ ਜਾਣੀ ਅਤੇ ਨਾ ਮੈਂ ਨਾਲ ਲੈ ਕੇ ਜਾਣੀ ਆ।
ਹੂੰ।
ਉਹ ਤਾਂ ਉਰੇ ਹੀ ਰਹਿ ਜਾਣੀਆਂ ਨੇ। ਫਿਰ ਰੌਲੇ ਕਾਹਦੇ ਨੇ ਜ਼ਮੀਨਾਂ ਪੈਸਿਆਂ ਦੇ?
ਬਿਲਕੁਲ।
ਨਹੀਂ, ਸਾਡੇ ਪਰਿਵਾਰ 'ਚ ਇੱਦਾਂ ਦੀ ਕੋਈ ਚੀਜ਼ ਹੀ ਹੈ ਨਹੀਂ ਗੀ ਜੀ।
ਬਹੁਤ ਅੱਛੀ ਗੱਲ।
ਜਿਹੜੀ ਚੀਜ਼ ਜਿਹਨੇ ਲੈ ਆਂਦੀ, ਵੈਲ ਐਂਡ ਗੁੱਡ ਆ, ਜਿਹਦੇ ਕੋਲ ਜਿੰਨਾ ਹੈਗਾ ਉਹਨੇ ਉਨਾ ਕਰ ਲੈਣਾ। ਪਰਮਾਤਮਾ ਦੀ ਮਿਹਰ ਦੇ ਨਾਲ ਬਹੁਤਿਆਂ ਨਾਲੋਂ ਚੰਗੇ ਆ, ਬਹੁਤਿਆਂ ਨਾਲੋਂ ਮਾੜੇ ਆ, ਬਸ ਸੈਟਿਸਫਾਈਡ।
ਕਿਆ ਬਾਤ। ਇੱਕ ਹੋਰ ਤੁਹਾਡੇ ਦੋਹਾਂ 'ਚ ਪੋਜ਼ੀਟਿਵ ਚੀਜ਼ ਹੈ ਕਿ ਤੁਹਾਡਾ ਪਾਸਟ ਜਿਵੇਂ ਰਿਹਾ ਵੈ, ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਸ਼ੇਅਰ ਕਰ ਸਕਦੇ ਹੋ ਕੀ ਚੀਜ਼ਾਂ ਹੋਈਆਂ ਸੀ, ਅਤੇ ਇਹ ਸੈਕਿੰਡ ਮੈਰਿਜ ਹੈ ਤੁਹਾਡੇ ਦੋਹਾਂ ਦੀ ਈਵਨ, ਹੈ ਨਾ, ਉਹ ਕਿਵੇਂ ਕੀ ਹੋਇਆ ਸੀਗਾ ਉਹ?
ਹਾਂਜੀ।
ਦੇਖੋ, ਹਰ ਇੱਕ ਕੁੜੀ ਨੂੰ ਵਧੀਆ ਫੈਮਿਲੀ ਨਹੀਂ ਮਿਲਦੀ ਹੁੰਦੀ ਗੀ, ਕੁਛ ਨਾ ਕੁਛ ਕਮੀ ਰਹਿ ਜਾਂਦੀ ਹੈ, ਜਿਹਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਸੀਗਾ। ਮੇਰਾ ਇੱਕ ਬੇਟਾ ਹੈ, ਇਸ ਟਾਈਮ ਉਹ 15 ਸਾਲ ਦਾ ਹੋ ਚੱਲਿਆ।
ਓਕੇ।
ਅਤੇ ਸੈਕਿੰਡ ਮੈਰਿਜ ਤੋਂ ਮੈਂ ਡਰਦੀ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ, ਤੁਹਾਨੂੰ ਪਤਾ ਇੱਕ ਸਿੰਗਲ ਕੁੜੀ ਵਾਸਤੇ ਬਹੁਤ ਮੁਸ਼ਕਿਲ ਲਾਈਫ ਹੋ ਜਾਂਦੀ ਹੈ, ਲੋਕ ਇੰਨਾ ਕੁਛ ਬੋਲਦੇ ਹੈ। ਬਟ ਜਦੋਂ ਮੈਨੂੰ ਇਹ ਮਿਲੇ ਨਾ, ਮੈਨੂੰ ਵਾਈਬਸ ਅੱਛੀਆਂ ਆਈਆਂ। ਇਹਨਾਂ ਨੇ ਜਦੋਂ ਮੈਨੂੰ ਆਪਣੀ ਸਟੋਰੀ ਦੱਸੀ ਤਾਂ ਮੈਨੂੰ ਸੱਚਾਈ ਦਿਖੀ ਉਹਦੇ ਵਿੱਚ, ਇਹਨਾਂ ਦੀਆਂ ਅੱਖਾਂ 'ਚ ਸੱਚਾਈ ਸੀ, ਕਿਉਂਕਿ ਇਹਨਾਂ ਨੇ ਜਦੋਂ ਗੱਲ ਦੱਸੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਹ ਰੋ ਰਹੇ ਸੀਗੇ ਉਸ ਟਾਈਮ ਜਦੋਂ ਇਹਨਾਂ ਨੇ ਮੈਨੂੰ ਸਟੋਰੀ ਦੱਸੀ, ਮੈਨੂੰ ਵਧੀਆ ਲੱਗਿਆ। ਫਿਰ ਮੈਂ ਆਪਣਾ ਡਿਸੀਜ਼ਨ ਚੇਂਜ ਕੀਤਾ, ਨਹੀਂ ਤਾਂ ਮੈਨੂੰ ਸੀਗਾ ਕਿ ਮੈਂ ਸਾਰੀ ਜ਼ਿੰਦਗੀ ਮੈਰਿਜ ਹੀ ਨਹੀਂ ਕਰਨੀ। ਬਟ ਜਦੋਂ ਇੱਕ ਅੱਛਾ ਲੜਕਾ ਮਿਲ ਗਿਆ, ਕੋਈ ਕਮੀ ਨਹੀਂ ਹੈ, ਸਭ ਕੁਛ ਓਕੇ ਹੈ, ਔਰ ਮੇਰਾ ਬੱਚਾ ਐਕਸੈਪਟ ਕਰ ਰਿਹਾ, ਸਭ ਤੋਂ ਵੱਡੀ ਗੱਲ, ਤਾਂ ਫਿਰ ਕਿਉਂ ਨਹੀਂ। ਫਿਰ ਮੈਂ ਵੀ ਆਪਣੀ ਲਾਈਫ ਨੂੰ ਸੈਟਲ ਕਰਨ ਦਾ ਸੋਚਿਆ, ਤਾਂ ਫਿਰ ਮੈਂ ਆਪਣੇ ਘਰ ਗੱਲ ਕੀਤੀ ਔਰ ਮੇਰੇ ਘਰਦਿਆਂ ਨੂੰ ਵੀ ਵਧੀਆ ਲੱਗੇ ਤਾਂ।
ਬੱਚਾ ਤੁਹਾਡੇ ਨਾਲ ਹੀ ਰਹਿ ਰਿਹਾ ਹੁਣ, ਹਨਾ?
ਹਾਂਜੀ,
ਹਾਂਜੀ, ਨਾਲ ਹੀ।
ਤੇ ਤੁਹਾਡੇ ਨਾਲ ਓਪਰਾ ਤਾਂ ਨਹੀਂ ਫੀਲ ਕਰਦੇ ਉਹ?
ਬਿਲਕੁਲ, ਬੱਚਾ ਨਾਲ ਹੀ।
ਨਾ ਨਾ, ਕੁਛ ਨਹੀਂ ਜੀ, ਅਸੀਂ ਬਹੁਤ ਵਧੀਆ, ਅਸੀਂ ਫਰੈਂਡਲੀ ਹੈਗੇ ਹਾਂ। ਡੇ ਵਨ ਤੋਂ ਜਦੋਂ ਮੈਂ ਮਿਲਿਆ, ਜਦੋਂ ਇਹਨਾਂ ਨੇ ਘਰ ਗੱਲ ਕੀਤੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੂੰ ਆਪਣੇ ਘਰ ਗੱਲ ਕਰ। ਕਹਿੰਦੇ ਘਰ ਦੇ ਮੰਨ ਜਾਣਗੇ, ਮੇਰੇ ਬੇਟੇ ਨੂੰ ਮਨਾਉਣਾ ਔਖਾ। ਜਦੋਂ ਇਹਨੇ ਘਰ ਗੱਲ ਕੀਤੀ, ਆਪਣੇ ਬੇਟੇ ਨਾਲ ਥੋੜ੍ਹੀ ਜਿਹੀ ਗੱਲ ਕੀਤੀ, ਅਤੇ ਉਹ ਕਹਿੰਦਾ ਪਹਿਲਾਂ ਮੈਨੂੰ ਮੁੰਡਾ ਦੱਸੋ ਕੌਣ ਆ। ਅਤੇ ਕਹਿੰਦੇ ਹੈਰੀ ਸਰ। ਹੁਣ ਵੀ ਮੈਨੂੰ ਕਦੇ ਕਦੇ ਹੈਰੀ ਸਰ ਕਹਿ ਦਿੰਦਾ। ਅਤੇ ਉਹ ਕਹਿੰਦੇ ਹਾਂ ਫਿਰ ਠੀਕ ਆ। ਈਵਨ ਉਹਨੂੰ ਲੈ ਕੇ ਵੀ ਮੈਨੂੰ ਕਦੇ ਮੇਰੇ ਦਿਲ 'ਚ ਵੀ ਨਹੀਂ ਆਇਆ, ਮੇਰੇ ਪੇਰੈਂਟਸ ਦੇ ਦਿਲ ਵਿੱਚ ਨਹੀਂ ਆਇਆ, ਹੈ ਨਾ। ਕਿਉਂਕਿ ਦੇਖੋ ਇਹ ਚੀਜ਼ਾਂ ਉਤਰਾਅ ਚੜ੍ਹਾਅ, ਵਿਆਹ ਹੋਣੇ, ਡਾਈਵੋਰਸ ਹੋਣੇ, ਇਹ ਚੀਜ਼ ਹੁੰਦੇ ਰਹਿਣਗੇ ਅਤੇ ਹੁੰਦੇ।
ਜੇ ਮਨ ਚ ਆਊਗੀ ਵੀ ਤਾਂ ਉਹ ਬੜੀ ਛੋਟੀ ਜਿਹੀ ਚੀਜ਼ ਹੋ ਜਾਂਦੀ ਹੈ ਨਾ,
ਹੂੰ।
ਨਹੀਂ ਨਹੀਂ ਨਹੀਂ, ਉਹ ਤਾਂ ਹੈ ਦੇਖੋ ਆਈ ਨਹੀਂ ਜੀ।
ਛੋਟੀ ਸੋਚ ਹੋ ਜਾਂਦੀ।
ਸਾਡੀ ਇੱਕ ਸੋਚ ਸੀਗੀ ਵੀ ਜੇ ਅਸੀਂ ਇਨਸਾਨ ਹੋ ਕੇ ਇੱਕ ਕੁੱਤਿਆਂ ਦੇ ਬੱਚੇ, ਯਾਨੀ ਕਿ ਜਾਨਵਰਾਂ ਦੇ ਬੱਚੇ ਅਸੀਂ ਪਾਲ ਸਕਦੇ ਹਾਂ, ਅਤੇ ਅਸੀਂ ਇੱਕ ਇਨਸਾਨ ਹੋ ਕੇ ਇਨਸਾਨ ਦਾ ਬੱਚਾ ਕਿਉਂ ਨਹੀਂ ਪਾਲ ਸਕਦੇ? ਠੀਕ ਆ।
ਬਹੁਤ ਵੱਡੀ ਗੱਲ ਹੈ।
ਹਾਂ, ਇਹ ਚੀਜ਼ ਆ। ਅਤੇ ਮੈਨੂੰ ਇਹ ਚੀਜ਼ਾਂ ਬਹੁਤ ਨਿੱਕੀਆਂ ਲੱਗਦੀਆਂ। ਹਾਂ ਠੀਕ ਆ ਯਾਰ, ਵੀ ਕਿਸੇ ਦੇ ਬੇਬੀ ਹੋ ਗਿਆ ਅਤੇ ਵੀ ਤੁਸੀਂ ਉਹ ਕੁੜੀ ਨਾਲ ਵਿਆਹ ਨਹੀਂ ਕਰਾਉਂਗੇ, ਕਿਉਂ ਬਈ ਬੱਚਿਆਂ ਦਾ ਕੀ ਕਸੂਰ ਆ ਇਹਦੇ ਵਿੱਚ? ਤੁਸੀਂ ਵੀ ਤਾਂ ਕਿਸੇ ਦੇ ਜਵਾਕ ਹੋ। ਜਾਂ ਤੁਹਾਡੇ ਪੇਰੈਂਟਸ ਨਾਲ ਇਹ ਟ੍ਰੈਜਡੀ ਹੋ ਜਾਂਦੀ, ਜਾਂ ਤੁਹਾਨੂੰ ਕਿਤੇ ਸਾਈਡ 'ਤੇ ਸੁੱਟ ਦਿੱਤਾ ਜਾਂਦਾ ਦੁੱਧ 'ਚੋਂ ਵਾਲ ਵਾਂਗ ਜਿਵੇਂ ਮੱਖੀ ਕੱਢ ਦਿੰਦੇ ਆ, ਅਤੇ ਫਿਰ ਤੁਹਾਡੇ 'ਤੇ ਕੀ ਬੀਤਦੀ?
ਸਹੀ ਗੱਲ, ਸਹੀ ਗੱਲ।
ਠੀਕ ਆ, ਕੀ ਪਤਾ ਇਹ ਘਰੇ ਆਈ ਆ ਤਾਂ ਮੇਰੀਆਂ ਤਰੱਕੀਆਂ ਦੇ ਰਾਹ ਖੁੱਲ੍ਹ ਗਏ, ਕੀ ਪਤਾ ਇਹਨਾਂ ਦਾ ਬੇਟਾ ਘਰੇ ਆਇਆ ਤਾਂ ਸਾਡੀਆਂ ਤਰੱਕੀਆਂ ਦੇ ਰਾਹ ਖੁੱਲ੍ਹ ਗਏ। ਇਹ ਬੰਦਾ ਆਪਦੇ ਭਾਗ ਨਹੀਂ ਖਾਂਦਾ, ਹਮੇਸ਼ਾ ਕਿਸੇ ਦੇ ਭਾਗ ਖਾਂਦਾ। ਅੱਜ ਭੈਣੇ ਤੁਸੀਂ ਸਾਡੇ ਕੋਲ ਇੱਥੇ ਆਏ ਹੋ, ਹੋ ਸਕਦਾ ਤੁਹਾਡੇ ਪੈਰਾਂ ਦੀ ਮਿੱਟੀ ਸਾਡੇ ਲਈ ਇੰਨੀ ਲੱਕੀ ਹੋਵੇ, ਅਸੀਂ ਅੱਜ ਕਿਤੇ ਤੋਂ ਕਿਤੇ ਪਹੁੰਚ ਜਾਈਏ। ਇਹ ਕਿਸਮਤ ਨਹੀਂ ਬੰਦਿਆਂ ਦੇ, ਜੇ ਕਿ ਗ੍ਰਹਿ ਹੁੰਦੇ ਆ ਨਾ, ਉਹਨਾਂ ਜਦੋਂ ਇੱਕ ਦੂਜੇ ਦੇ ਨਾਲ ਗ੍ਰਹਿ ਜੁੜਦੇ ਆ, ਉਹ ਵੀ ਤਰੱਕੀ ਦੇ ਰਾਹ ਖੋਲ੍ਹਦੇ ਨੇ।
ਨਹੀਂ, ਬਹੁਤ ਵੱਡੀ ਗੱਲ। ਨਹੀਂ, ਬਹੁਤ ਅੱਛਾ ਲੱਗ ਰਿਹਾ ਕਿ ਇਹ ਵੀਡੀਓ ਕਰਨ ਦਾ ਮੌਕਾ ਮਿਲਿਆ, ਕਿਉਂਕਿ ਇੰਨੀ ਪੋਜ਼ੀਟਿਵਿਟੀ ਤੇ ਕਿੰਨੇ ਹੀ ਲੋਕ ਜਿਹੜੇ ਨੇ ਉਹ ਸਿੱਖਣਗੇ ਕਿ ਅਸੀਂ ਜਿਹੜੀ ਸਿਚੁਏਸ਼ਨ ਦੇ ਵਿੱਚ ਆ, ਬਟ ਸਭ ਦੀ ਆਪਣੀ ਆਪਣੀ ਚਲੋ ਸਿਚੁਏਸ਼ਨ ਵੀ ਹੈਗੀ ਆ। ਬਹੁਤ ਚੰਗਾ ਲੱਗਿਆ, thank you so much. ਜਾਂਦੇ ਜਾਂਦੇ ਇੱਕ ਮੈਸੇਜ।
ਮੈਸੇਜ ਭਾਈ ਇਹੀ ਆ, ਡਰ ਕੇ ਨਹੀਂ ਕਹਿ ਰਹੇ, ਵੈਸੇ ਕਹਿ ਰਹੇ, ਨਾ ਲੜਿਆ ਕਰੋ, ਵੀ ਟਾਈਮ ਤੁਸੀਂ ਇਕੱਠੇ ਆਪਣੀ ਫੈਮਿਲੀ ਨੂੰ ਦਿਆ ਕਰੋ। ਜਿੰਨਾ ਤੁਸੀਂ ਆਪਣੇ ਪਾਰਟਨਰ ਦੇ ਕੋਲੇ ਰਹੋਗੇ, ਠੀਕ ਆ, ਓਨਾ ਤੁਹਾਡੇ ਘਰ ਦੇ ਵਿੱਚ ਤਰੱਕੀ ਹੋਊਗੀ। ਕਹਿੰਦੇ ਨਾ ਵੀ ਇੱਕ ਕੁੜੀ ਜਦੋਂ ਕਿਸੇ ਘਰ ਪੈਦਾ ਹੁੰਦੀ ਹੈ, ਉਹ ਆਪਣੇ ਭਾਗ ਲੈ ਕੇ ਜੰਮਦੀ ਆ। ਅਸੀਂ ਤਾਂ ਭਾਗ ਆਪਦੇ ਘਰੇ ਲੈ ਆਉਂਦੇ ਜੀ, ਹੈ ਨਾ? ਅਤੇ ਹੋਰ ਜਿਨ੍ਹਾਂ ਦੇ ਭਾਗ ਜਿਨ੍ਹਾਂ ਦੇ ਘਰੇ ਆ, ਉਹ ਵੀ ਉਹਨਾਂ ਚੀਜ਼ਾਂ ਦੀ ਕਦਰ ਕਰਨ। ਹਾਂ, ਅਤੇ ਇੱਕ ਸਪੈਸ਼ਲ ਮੈਸੇਜ ਉਹਨਾਂ ਮੇਰੇ ਭਰਾਵਾਂ ਦੇ ਲਈ ਆ ਜਿਨ੍ਹਾਂ ਦੇ ਵਿੱਚ ਇੱਕ ਹਸਬੈਂਡ ਈਗੋ ਹੈਗੀ ਆ। ਅਗਰ ਤੁਸੀਂ ਉਹ ਚੀਜ਼ ਛੱਡ ਕੇ ਆਪਣੀ ਵਾਈਫ ਨੂੰ ਤੁਸੀਂ ਐਜ਼ ਆ ਇੱਕ ਦੋਸਤ ਦੀ ਤਰ੍ਹਾਂ ਤੁਸੀਂ ਟਰੀਟ ਕਰਨ ਲੱਗ ਗਏ ਨਾ, ਤੁਹਾਡੇ ਘਰ ਦਾ ਮਾਹੌਲ ਟੋਟਲੀ ਚੇਂਜ ਹੋ ਜਾਣਾ। ਤੁਸੀਂ ਦੇਖੋਗੇ ਡੇ ਬਾਏ ਡੇ ਤੁਹਾਡੀ ਹੈਲਥ ਵੀ ਵਧੀਆ ਹੋਊਗੀ, ਤੁਸੀਂ ਮੈਂਟਲੀ ਸਟ੍ਰੈਸ ਤੋਂ ਰਿਲੀਫ ਹੋਵੋਗੇ। ਅਗਰ ਤੁਹਾਡੇ ਮਦਰ ਪੇਰੈਂਟਸ ਘਰੇ ਹੈਗੇ ਆ, ਉਹਨਾਂ ਵਿੱਚ ਵੀ ਇੱਕ ਖੁਸ਼ੀ ਦਾ ਮਾਹੌਲ, ਅਜੀਬ ਜਿਹੇ ਤਰ੍ਹਾਂ ਦੀ ਇੱਕ ਪੋਜ਼ੀਟਿਵ ਵਾਈਬ੍ਰੇਸ਼ਨਸ ਤੁਹਾਨੂੰ ਮਿਲਣਗੀਆਂ। ਬਸ ਮੇਰਾ ਇਹੀ ਇੱਕ ਨਿੱਕਾ ਜਿਹਾ ਮੈਸੇਜ ਆ ਜੀ।
Thank you so much. ਇੱਦਾਂ ਹੀ ਹੱਸਦੇ ਵੱਸਦੇ ਰਹੋ ਤੇ ਸਾਡੇ ਕਮੈਂਟਸ ਜਿਹੜੇ ਕਰਨਗੇ ਆਡੀਅੰਸ ਵਾਲੇ, ਬਹੁਤ ਹੀ ਵਧੀਆ ਕਰਨਗੇ। Stay blessed. Video ਨੂੰ ਤੁਸੀਂ ਸ਼ੇਅਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਇਸ ਕਪਲ ਨੂੰ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਹੋਊਗਾ, ਕੁਝ ਸਿੱਖਿਆ ਹੋਏਗਾ ਓਬਵੀਅਸਲੀ ਤੁਸੀਂ। ਜੇ ਕੁਝ ਵੀ ਮਨ 'ਚ ਹੋਇਆ, ਕਮੈਂਟ 'ਚ ਜ਼ਰੂਰ ਸਾਂਝਾ ਕਰਿਓ। ਬਣੇ ਰਹੋ ਸਾਡੇ ਨਾਲ, ਧੰਨਵਾਦ।